ਕਰਦੇ ਸਾਨੂੰ ਜਿਹੜੀ ਚੀਜ਼ ਚਾਹੀਦੀ ਹੈ ਨਾ, ਸਾਡੇ ਤਾਂ ਜਵਾਕ ਪੜਨ ਵਾਲੇ ਰਹਿਣੇ ਹੀ ਨਹੀਂ ਉੱਥੇ।
ਉਹਦੇ ਤੇ ਟਾਈਮ ਲੱਗਣਾ। ਕਿਵੇਂ?
ਸਾਡੇ ਜਵਾਕਾਂ ਨੇ ਪੜ੍ਹਨਾ ਕੀ ਨਹੀਂ ਉੱਥੇ, ਰਹਿਣੇ ਹੀ ਨਹੀਂ, ਚਿੱਟੇ ਹੀ ਖਾ ਜੂ ਉਦੋਂ ਪਹਿਲਾਂ ਪਹਿਲਾਂ।
ਯਾਰ, ਉਹਨਾਂ ਚੀਜ਼ਾਂ ਨੂੰ ਖਤਮ ਕਰਨ ਲਈ ਤਾਂ ਲੱਗੇ ਆ।
ਖਤਮ ਕਰਨੀ ਤੁਹਾਨੂੰ ਕਿਤੇ ਪਤਾ ਨਹੀਂਗਾ, ਤੁਹਾਨੂੰ ਸਾਰਾ ਪਤਾ।
ਯਾਰ, ਤੁਸੀਂ ਦੱਸੋ ਕਿਹੜਾ ਕਰਦਾ?
ਆਹਾ, ਤੁਹਾਨੂੰ ਸਾਰਾ ਪਤਾ ਵੀ ਕੌਣ ਵੇਚਦਾ, ਕੌਣ ਖਾਂਦਾ।
ਯਾਰ, ਜਿਹੜੀਆਂ ਲਿਸਟਾਂ ਉਹ ਦੇਖ, ਮੈਂ ਐਸਐਸਪੀ ਨੂੰ ਭੇਜੀਆਂ। ਜਿਹੜਾ ਮੈਂ ਐ ਨਹੀਂ ਗੱਲ ਹੁੰਦੀ ਬਾਈ, ਇਹ ਗੱਲਾਂ ਕਰਨਾ ਨਹੀਂ ਹੁੰਦੀ, ਗੱਲ ਕੰਮ ਕਰਨ ਵਾਲਾ ਮਸਲਾ ਹੱਲ ਹੋਣਾ ਹੈ।
ਲਿਸਟ ਘੱਲੀ ਆ ਤੂੰ ਤੋਪਾਂ ਨੂੰ ਕਰੋ ਜਿਹੜੀਆਂ ਤੋਪਾਂ ਵੇਚਦੀਆਂ।
ਜਿਹੜਾ ਮੈਨੂੰ ਜਾਣਕਾਰੀ ਆਉਂਦੀ ਆ, ਨਾਲ ਦੀ ਨਾਲ ਐਸਐਸਪੀ ਬਰਨਾਲਾ ਨੂੰ ਭੇਜ ਕੇ ਕਿ ਭਾਈ ਇਹਦੇ ਤੇ 10 ਦਿਨਾਂ ਦੇ ਵਿੱਚ ਵਿੱਚ ਕਾਰਵਾਈ ਕਰਕੇ ਮੈਨੂੰ ਦੱਸੋ।
ਉਹ ਐਮਐਲਏ ਸਾਹਿਬ, ਐਸਐਸਪੀ ਦੇ ਗਵਾਂਢ ਤੇ ਨਸ਼ਾ ਵਿਕੀ ਜਾਂਦਾ ਗਾ।
ਠੀਕ ਹੈ ਜੀ।
ਐਸਐਸਪੀ ਦੇ ਗਵਾਂਢ ਜਮਾ ਕੰਧ ਨਾਲ ਕੰਧ ਐਸਐਸਪੀ।
ਇਹ
ਸਾਰਾ ਬਾਜ਼ਾਰ ਨਸ਼ਾ ਵੇਚਦਾ ਬਰਨਾਲੇ।
ਅੱਜ ਵੀ ਗੱਲ ਲੱਗਿਆ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤਾਂ ਵੀ ਗੱਲ ਲੱਗੇ ਹੋਏ ਨੇ ਨਾ ਖਤਮ ਕਰਨ ਦੇ ਲਈ।
ਪਰ ਇੱਕ ਮਿੰਟ, ਮੇਰੀ ਗੱਲ ਸੁਣ, ਇੱਕ ਮਿੰਟ।
ਅਸੀਂ ਨਹੀਂ ਲੱਗੇ ਨਹੀਂ ਖਤਮ ਕਰਨ ਲਈ ਲੱਗੇ ਨਹੀਂ ਨਸ਼ਾ।
ਔਰ ਇੱਕ ਉਹ ਮੈਨੂੰ ਬੋਲ ਤਾਂ ਲੈਣ ਦੇ,
ਕੋਈ ਪਹਿਲਾਂ ਐਮਐਲਏ ਆ ਕੇ ਤੁਹਾਡੇ ਵਿੱਚ ਗੱਲ ਕਰਦਾ ਤਾਂ
ਉਹ ਬੋਲ ਤਾਂ ਲੈਣ ਦੇ। ਐਸਐਸਪੀ ਦੇ ਜਿਹੜਾ ਐਸਐਸਪੀ ਦਾ ਹੈੱਡ ਆਫਿਸ ਆ ਨਾ, ਦਫ਼ਤਰ ਆ, ਉਹਦੀ ਕੰਧ ਦੇ ਪਿਛਲੇ ਪਾਸੇ ਸਾਰਾ ਬਾਜ਼ਾਰ ਨਸ਼ਾ ਵੇਚਦਾ।
ਮੈਂ ਤੁਹਾਡੇ ਨਾਲ ਮੈਂ ਵਾਅਦਾ ਕਰਦਾ,
ਸਾਰਾ ਬਾਜ਼ਾਰ ਨਸ਼ਾ ਵੇਚਦਾ, ਘੱਟੋ ਘੱਟ 100 ਘਰ ਨਸ਼ਾ ਵੇਚਦਾ।
ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਮੇਰੇ ਹਲਕੇ ਦੇ ਵਿੱਚ
ਚਲੋ ਮੇਰੇ ਨਾਲ, ਮੈਂ ਦਿਖਾਵਾਂ, ਆ ਜਾਓ।
ਕਸੂਤਾ ਫਸ ਗਿਆ ਐਮਐਲਏ ਸਾਹਿਬ ਅੱਜ ਤਾਂ।
ਠੀਕ ਹੈ ਜੀ, ਵੀ ਮੇਰੇ ਝੋਲ ਦੇ ਆਪਾਂ ਕੋਈ ਵੇਚਣ ਵਾਲਾ
ਕੋਈ ਨਾ ਨਾ ਮਰ ਜਾਂਗੇ ਯਾਰ, ਸੱਚ ਤਾਂ ਦੱਸੋ। ਸਾਰਾ ਐਸਐਸਪੀ ਦਾ ਦਫ਼ਤਰ ਦੇ ਨਾਲ ਤਾਂ ਨਸ਼ਾ ਵਿਕੀ ਜਾਂਦਾ 100।
ਨਾ, ਉਹਦੀ ਦਵਾਈ ਵੀ ਆਪਾਂ ਦਵਾਵਾਂਗੇ।
ਨਹੀਂ ਨਹੀਂ, ਤੂੰ ਫੜ, ਹੁਣ ਫੜ ਕੇ ਰੱਖ।